ਕਿ ਜਿੱਦਣ ਮਹਾਰਾਸ਼ਟਰ ਦਾ ਜਹਾਜ਼ ਆ ਕੇ ਇੱਥੇ ਮੋਹਾਲੀ ਏਅਰਪੋਰਟ ਤੇ ਲੱਗਾ, ਜਿਹੜੀ ਪਹਿਲੇ ਸਵਾਰੀ ਚੜ੍ਹੇਗੀ ਉਹ ਭਗਵੰਤ ਮਾਨ। ਇਹ ਜਦੋਂ ਇਹਨਾਂ ਨੇ ਫੈਸਲਾ ਕਰ ਲਿਆ ਭਗਵੰਤ ਨੂੰ ਬਦਲਣ ਦਾ, ਜਿਹੜਾ already plan is in operation, ਜਦੋਂ ਇਹ ਬਦਲਿਆ ਜਾਏਗਾ, ਉਹਦੇ ਨਾਲ ਹੀ ਪੈਰਲਲ ਭਾਜਪਾ ਦੀ ਏਜੰਸੀਆਂ ਜਿਹੜੀਆਂ ਇਹਨਾਂ ਨੇ ਟੱਚ ਨੇ, ਕਾਫੀ ਸਾਰੇ ਲੋਕ ਮੈਨੂੰ ਪਤਾ ਹੈ ਇਹਨਾਂ ਦੇ ਟੱਚ ਹੈ ਨੇ। ਮੈਂ ਜਿੱਥੋਂ ਤੱਕ ਆਪਣੇ ਐਮਐਲਏ ਦੀ ਗੱਲ ਕੀਤੀ, ਮੈਂ ਤੁਹਾਨੂੰ ਕਲੈਰਿਟੀ ਦੇ ਦਿੱਤੀ, ਮੇਰੇ ਨਾਲ ਉਹ ਇਨ ਟੱਚ ਨੇ। ਜਿਸ ਤਰ੍ਹਾਂ ਦਿਲਜੀਤ ਦਿਲਜੀਤ ਦੋਸਾਂਝ ਦਾ ਸ਼ੋਅ ਹੁੰਦਾ ਹੈ, ਇੱਕ ਸਾਲ ਬਾਅਦ ਉਹਦੀ ਐਡਵਾਂਸ ਬੁਕਿੰਗ ਹੁੰਦੀ ਹੈ। ਇਹਨਾਂ ਸਾਰਿਆਂ ਨੂੰ ਪਤਾ ਹੈ ਕਿ ਸਾਡੀ ਅਖੀਰਲੀ ਟਰਮ। ਇਹ ਸਾਰੇ ਨਵੀਆਂ ਪਾਰਟੀਆਂ ਟਿਕਟਾਂ ਵਾਸਤੇ ਲੱਭਦੇ ਫਿਰਦੇ ਨੇ ਤੇ ਇਹਨਾਂ ਨੂੰ ਪਤਾ ਸਾਰਿਆਂ ਨੂੰ ਸੇਫ ਪੈਸੇਜ ਕਾਂਗਰਸ ਤੋਂ ਇਲਾਵਾ ਕਿਸੇ ਨੂੰ। ਬਟ ਇਹ ਪਾਰਟੀ ਹਾਈ ਕਮਾਂਡ ਡਿਸਾਈਡ ਕਰੇਗੀ। ਜਿਹੜਾ ਆਣਾ ਚਾਹੁੰਦਾ, ਗੱਲਬਾਤ ਮੈਂ ਜ਼ਰੂਰ ਉਹਨਾਂ ਨਾਲ ਰੱਖੀ ਹੈ। ਅਸੀਂ ਵੀ ਉੱਥੇ ਵੇਖਾਂਗੇ ਕਿਹੜਾ ਲਿਆਉਣ ਵਾਲਾ, ਕਿਹੜਾ ਨਹੀਂ ਲਿਆਉਣ ਵਾਲਾ, ਕਿਹੜਾ ਜਿੱਤਣ ਵਾਲਾ, ਕਿਹੜਾ ਨਹੀਂ ਜਿੱਤਣ ਵਾਲਾ। ਜਦੋਂ ਤੁਸੀਂ ਫਰੂਟ ਮਾਰਕੀਟ ਜਾਂਦੇ ਹੋ, ਉਦੋਂ ਤੁਸੀਂ ਤਾਜ਼ਾ ਫਲ ਵੇਚਦੇ ਹੋ, ਜਿਹੜਾ ਕੋਈ ਗਲਿਆ ਹੁੰਦਾ ਤੁਸੀਂ ਛੱਡ ਦਿੰਦੇ ਹੋ, ਜਿਹੜਾ ਚੰਗਾ ਹੁੰਦਾ ਤੁਸੀਂ ਲੈ ਲੈਂਦੇ ਹੋ। ਸੋ ਇਹ ਸਾਰਾ ਕੁਝ ਹੋਏਗਾ, ਟਾਈਮ ਸਿਰ ਹੋਏਗਾ। ਜਦੋਂ ਵਕਤ ਆਏਗਾ, ਇਸੇ ਹੀ ਵਿਧਾਨ ਸਭਾ 'ਚ ਲਾਈਨ 'ਚ ਲਾ ਕੇ ਫੋਟੋ ਖਿਚਾ ਕੇ ਤੁਹਾਨੂੰ ਦੱਸਾਂਗੇ ਕਿ ਆਹ
ਬਾਜਵਾ ਸਾਹਿਬ, Aman Arora ਨੇ ਚੈਲੰਜ ਕੀਤਾ ਤੁਹਾਨੂੰ।
ਮੇਰੀ ਬੇਨਤੀ ਸੁਣੋ, ਮੈਂ ਇੱਕ ਜ਼ਿੰਮੇਵਾਰ ਪੋਲੀਟੀਸ਼ੀਅਨ ਆ, ਮੈਂ ਲਿਸਟ ਇਹਨਾਂ ਨੂੰ ਦਵਾਂਗਾ।
Aman Arora ਨੇ ਚੈਲੰਜ
ਮੇਰੀ ਗੱਲ ਸੁਣ ਲਓ ਇੱਕ ਮਿੰਟ, ਮੇਰੀ ਬੇਨਤੀ ਸੁਣ ਲਓ।
ਉਹਨਾਂ ਨੇ ਚੈਲੰਜ ਕੀਤਾ ਤੁਹਾਨੂੰ।
ਇੱਕ ਮੇਰੀ ਸੁਣ ਲਓ, ਇਹ ਵੱਡੀ ਗੱਲ ਨਹੀਂ ਹੋਏਗੀ, Aman Arora ਵੀ ਨਾਲ ਆ। ਇਹ ਟਾਈਮ ਆ ਲੈਣ ਤੋਂ ਇਹ ਵੀ ਇੱਥੇ ਆ ਜਾਣਾ। ਦੂ- ਇਹ ਜਿਹੜਾ ਭਗਵੰਤੇ ਤੁਰ ਜਾਣਾ ਭਾਜਪਾ ਵੱਲ, Aman Arora ਕਾਂਗਰਸ ਵੱਲ ਆ ਜਾਣਾ, ਸਾਰਾ ਕੰਮ
ਬਾਜਵਾ ਜੀ, ਐਲੀਗੇਸ਼ਨ ਲਾ ਕੇ ਗਏ ਨੇ ਤੁਹਾਡੇ ਤੇ, ਕਹਿੰਦੇ ਸਾਡਾ ਸਰੀਰ ਕਾਂਗਰਸ ਨਾਲ ਹੈ, ਆਤਮਾ ਜਿਹੜੀ ਹੈ ਬੀਜੇਪੀ ਨਾਲ ਜਾ ਚੁੱਕੀ ਹੈ।
ਚਲੋ, ਇਹਨੂੰ ਜ਼ਿਆਦਾ ਪਤਾ ਹੋਣਾ ਨਾ, ਕਿਉਂਕਿ ਕਿਉਂਕਿ ਇਸ ਟਾਈਮ ਅਮਨ ਅਰੋੜੇ ਨੂੰ ਪਤਾ ਮੇਰੀ ਆਤਮਾ ਕਿੱਥੇ, ਕਿਉਂਕਿ ਭੜਕ ਜ਼ਿਆਦਾ ਇਹਦੀ ਰਹੀ। ਤੋ ਇਸ ਗੱਲ ਕਾਰਨ ਉਹ ਤਾਂ ਫਿਕਰ ਕਰਨ ਦੀ ਲੋੜ ਨਹੀਂ। ਬਟ ਅੱਜ ਮੈਂ ਇਹਨਾਂ ਦੀ, ਤੁਸੀਂ ਵੇਖੋ ਸੈਂਸਿਟੀਵਿਟੀ ਕਿੰਨੀ ਹੈ। ਅੱਜ ਸੈਸ਼ਨ ਦਾ ਪਹਿਲਾ ਦਿਨ ਹੈ, ਛੇ ਮਹੀਨਿਆਂ ਬਾਅਦ ਸੈਸ਼ਨ ਹੋ ਰਿਹਾ, ਵਿੰਟਰ ਸੈਸ਼ਨ ਹੋਇਆ ਨਹੀਂ ਤੇ ਚੀਫ ਮਿਨਿਸਟਰ ਇਹਨਾਂ ਦਾ ਇੱਥੇ ਮੀਟਿੰਗ 'ਚ ਹੀ ਹੈ। ਇਹ ਕਿੰਨੇ ਕੁ ਤੁਸੀਂ ਵੇਖੋ, ਅੱਜ ਮੁੱਖ ਮੰਤਰੀ ਗੈਰ ਹਾਜ਼ਰ ਨੇ। ਇਹ ਕਿੰਨੇ ਕੁ ਜ਼ਿੰਮੇਵਾਰ ਇਹਨਾਂ ਦੀ ਸਰਕਾਰ ਹੈ? ਕਿਸੇ ਗੱਲ ਦਾ ਜਵਾਬ ਨਹੀਂ। ਅੱਜ ਮਾਈਨਿੰਗ ਦੀ ਗੱਲ ਮੈਂ ਕੀਤੀ ਕਿ ਅਠਾਰਾਂ ਹਜ਼ਾਰ ਕਰੋੜ, ਵੀਹ ਹਜ਼ਾਰ ਕਰੋੜ ਰੁਪਈਆ ਕੇਜਰੀਵਾਲ ਸਾਹਿਬ ਨੇ ਕਿਹਾ ਸੀ ਸਾਲਾਨਾ ਮੈਂ ਦੇਵਾਂ। ਪਿਛਲੇ ਤਿੰਨ ਸਾਲ ਦੀ ਐਵਰੇਜ ਦੋ ਸੌ ਅਠਾਸੀ ਕਰੋੜ। ਮੈਂ ਗੱਲ ਕੀਤੀ ਅੱਜ ਇੱਕ ਆ ਜਿਹੜਾ ਅਨੰਦਪੁਰ ਸਾਹਿਬ ਹਲਕਾ ਹੈ, ਉਹਦੇ ਵਿੱਚ ਕੁਝ ਕੇਸਿਸ ਰਜਿਸਟਰ ਕੀਤੇ ਗਏ ਨੇ। ਇਹਦੇ ਨਾਲ ਦੇ ਕੇਸਿਸ ਪਹਿਲੇ ਵੀ ਰਜਿਸਟਰ ਹੋਏ ਸੀ, ਫਿਰ ਰਜਿਸਟਰ ਹੁੰਦੇ ਨੇ, ਫਿਰ ਪੁਲਿਸ ਉਹਨੂੰ ਕਲੀਨ ਚਿੱਟ ਦੇ ਦਿੰਦੀ ਹੈ। ਇੱਕ ਸਿਟਿੰਗ ਕੈਬਨਿਟ ਮਿਨਿਸਟਰ ਦੇ ਸੱਕੇ ਰਿਸ਼ਤੇਦਾਰਾਂ ਦਾ ਇਹ ਜਿਹੜਾ ਹੈ ਉੱਥੇ ਕ੍ਰਸ਼ਰ ਚੱਲ ਰਿਹਾ। ਐਂਡ ਤੁਸੀਂ ਹੈਰਾਨ ਹੋਵੋਗੇ, ਕ੍ਰਸ਼ਰ ਚੱਲਦਿਆਂ ਨੂੰ ਤਿੰਨ ਸਾਲ ਹੋ ਗਏ ਨੇ, ਕ੍ਰਸ਼ਰ ਕੋਲ ਕੋਈ ਬਿਜਲੀ ਦਾ ਕਨੈਕਸ਼ਨ ਹੈ, ਜਨਰੇਟਰ ਤੇ ਨਜਾਇਜ਼ ਕ੍ਰਸ਼ਰ ਚੱਲ ਰਿਹਾ। ਤੇ ਅਗਲੀ ਗੱਲ ਮੈਂ ਹੋਰ ਇਹਨਾਂ ਨੂੰ ਕਹਿ ਰਿਹਾ ਕਿ ਮੈਨੂੰ ਜਵਾਬ ਦਿਓ, ਉੱਨੀ ਹਜ਼ਾਰ ਸੱਤ ਸੌ ਕਰੋੜ ਰੁਪਈਆ ਸਾਲਾਨਾ, which comes to fifty-nine thousand crore rupees in three years, ਉਹ ਪੈਸੇ ਕਿਹਦੇ ਕੋਲ ਗਏ? ਮੇਰਾ ਸਿੱਧਾ ਦਾਅਵਾ ਹੈ ਕਿ ਇਹ ਕੇਜਰੀਵਾਲ ਸਾਹਿਬ ਕੋਲ ਤੇ ਭਗਵੰਤ ਉਹਨਾਂ ਕੋਲ ਪੈਸੇ। ਪੰਜਾਬ ਦੇ ਲੋਕ ਇਹਦਾ ਹਿਸਾਬ ਮੰਗਦੇ ਨੇ। ਜਿਸ ਐਮਐਲਏ ਦੇ ਏਰੀਆ ਦੇ ਵਿੱਚ ਇਹ ਨਦੀਆਂ ਵਾਲਾ ਏਰੀਆ ਹੈ, ਜਿੱਥੇ ਕ੍ਰਸ਼ਰਸ ਆ ਸਾਰੇ ਪੰਜਾਬ ਆ, ਮੇਰੀ ਇਹ ਗੱਲ ਚੰਗੀ ਤਰ੍ਹਾਂ ਸੁਣ ਲਓ, ਪੰਜ ਲੱਖ ਰੁਪਈਆ ਪਰ ਮਹੀਨਾ ਉਹ ਐਮਐਲਏ ਜਾਂ ਉਹ ਮਿਨਿਸਟਰ ਜਿਹੜਾ ਉਗਰਾਹੀ ਕਰ। ਹੋਰ ਬਹੁਤ ਸਾਰੀਆਂ ਗੱਲਾਂ ਕੱਲ ਅਸੀਂ ਰੱਖਾਂਗੇ, ਉਹ ਸਾਰੀਆਂ ਗੱਲਾਂ ਤੁਹਾਡੇ ਸਾਹਮਣੇ ਕੱਲ ਰੱਖਾਂਗੇ। ਸੋ ਇਹਨੂੰ ਸਿਰਿਓਂ ਹੀ ਮੈਂ ਬਿਲਕੁਲ ਇਹ ਜਿਹੜੀ ਅਮਨ ਅਰੋੜੇ ਦੀ ਗੱਲ ਹੈ, ਇਹਨੂੰ ਮੈਂ ਨਕਾਰਨਾ। ਮੈਂ ਅੱਜ ਵੀ ਇਹ ਰਿਟੈਲੀਏਟ ਕਰਨਾ, ਕੱਲ ਵੀ ਕੀਤਾ ਸੀ, ਅੱਜ ਵੀ ਕਰਨਾ ਕਿ ਬਾਕੀ ਐਮਐਲਏ ਇਹਨਾਂ ਦੇ ਟੱਚ ਨੇ। ਟਾਈਮ ਆਉਣ ਤੇ ਅਸੀਂ ਸਾਰੇ।